ਫਰਵਰੀ 2024 'ਚ ਰੈਪਰ ਹਨੀ ਸਿੰਘ ਦੇ ਨਵੇਂ ਗਾਣੇ "ਮੈਨਿਆਕ" ਨੇ ਸੋਸ਼ਲ ਮੀਡੀਆ 'ਤੇ ਧੂਮ ਮਚਾਈ, ਪਰ ਇਸ ਦੇ ਅਸ਼ਲੀਲ ਬੋਲਾਂ ਅਤੇ ਪੇਸ਼ਕਾਰੀ ਕਾਰਨ ਵਿਵਾਦ ਪੈਦਾ ਹੋ ਗਿਆ। ਇਹ ਵਿਵਾਦ ਭੋਜਪੁਰੀ ਸੰਗੀਤ ਦੇ ਮੌਜੂਦਾ ਰੁਝਾਨਾਂ ਅਤੇ ਸੱਭਿਆਚਾਰਕ ਵਿਚਾਰਾਂ ਨੂੰ ਉਜਾਗਰ ਕਰਦਾ ਹੈ, ਜਿਸ ਵਿੱਚ ਔਰਤਾਂ ਦੇ ਅੰਗਾਂ ਦੇ ਵਰਣਨ, ਵਪਾਰੀਕਰਨ ਅਤੇ ਮੁੱਖ ਧਾਰਾ ਦਾ ਪ੍ਰਭਾਵ ਸ਼ਾਮਲ ਹੈ। ਭੋਜਪੁਰੀ ਸੰਗੀਤ ਦਾ ਸਫ਼ਰ 1963 ਵਿੱਚ ਪਹਿਲੀ ਫਿਲਮ "ਹੇ ਗੰਗਾ ਮਾਇਆ ਤੋਹੇ ਪਿਆਰੀ ਚੜ੍ਹਬੀਓ" ਨਾਲ ਸ਼ੁਰੂ ਹੋਇਆ। ਇਸ ਫਿਲਮ ਨੇ ਭੋਜਪੁਰੀ ਸੰਗੀਤ ਨੂੰ ਸਾਹਿਤਕ ਅਤੇ ਸੱਭਿਆਚਾਰਕ ਪੱਧਰ 'ਤੇ ਸਥਾਪਿਤ ਕੀਤਾ, ਪਰ ਸਮੇਂ ਨਾਲ ਇਸ ਖੇਤਰ ਵਿੱਚ ਗੀਤਾਂ ਦੇ ਵਿਸ਼ੇ ਵਸਤੂ ਅਤੇ ਪੇਸ਼ਕਾਰੀ ਵਿੱਚ ਬਦਲਾਅ ਆਇਆ, ਜਿਸ ਨਾਲ ਸੰਗੀਤਿਕ ਉਦਯੋਗ ਨੇ ਦਰਸ਼ਕਾਂ ਨੂੰ ਆਕਰਸ਼ਿਤ ਕਰਨ ਲਈ ਅਸ਼ਲੀਲਤਾ ਅਤੇ ਔਰਤਾਂ ਦੇ ਸਰੀਰਕ ਵਰਣਨ ਨੂੰ ਵਧੇਰੇ ਥਾਂ ਦੇਣੀ ਸ਼ੁਰੂ ਕਰ ਦਿੱਤੀ। ਭੋਜਪੁਰੀ ਗੀਤਾਂ ਵਿੱਚ ਔਰਤਾਂ ਦੇ ਅੰਗਾਂ ਦਾ ਸਪੱਸ਼ਟ ਵਰਣਨ ਕੋਈ ਨਵੀਂ ਘਟਨਾ ਨਹੀਂ ਹੈ, ਪਰ ਹਾਲ ਦੇ ਸਾਲਾਂ ਵਿੱਚ ਇਹ ਰੁਝਾਨ ਹੋਰ ਵੀ ਪ੍ਰਚੰਡ ਹੋਇਆ ਹੈ। ਗੀਤਕਾਰ ਨਾ ਸਿਰਫ਼ ਬੋਲਾਂ ਰਾਹੀਂ, ਸਗੋਂ ਸਟੇਜ 'ਤੇ ਮਹਿਲਾ ਕਲਾਕਾਰਾਂ ਨੂੰ ਵਿਜ਼ੂਅਲ ਪ੍ਰਤੀਕ ਵਜੋਂ ਪੇਸ਼ ਕਰਦੇ ਹਨ, ਜਿਸ ਨਾਲ ਗੀਤਾਂ ਦਾ ਅਰਥ ਸਰੋਤਿਆਂ ਲਈ ਹੋਰ ਸਪੱਸ਼ਟ ਹੋਵੇ। ਪਲੇਟਫਾਰਮਾਂ ਜਿਵੇਂ ਯੂਟਿਊਬ ਅਤੇ ਟਿਕਟੋਕ 'ਤੇ ਇਹਨਾਂ ਗੀਤਾਂ ਨੂੰ ਵਿਸ਼ਾਲ ਦਰਸ਼ਕਾਂ ਤੱਕ ਪਹੁੰਚਾਇਆ ਹੈ, ਜਿਸ ਨਾਲ ਇਹਨਾਂ ਦੀ ਪ੍ਰਸਿੱਧੀ ਵਿੱਚ ਵਾਧਾ ਹੋਇਆ, ਪਰ ਇਸ ਨਾਲ ਇਹ ਸੰਵੇਦਨਸ਼ੀਲ ਵਿਸ਼ੇ ਵਸਤੂ ਨੂੰ ਵੀ ਨਾਰਮਲਾਈਜ਼ ਕਰ ਰਹੇ ਹਨ। ਹਨੀ ਸਿੰਘ ਦੇ ਗਾਣੇ "ਮੈਨਿਆਕ" ਨੇ ਭੋਜਪੁਰੀ ਸੰਗੀਤ ਦੇ ਮੌਜੂਦਾ ਰੁਝਾਨਾਂ ਨੂੰ ਹੀ ਅੱਗੇ ਵਧਾਇਆ ਹੈ, ਪਰ ਕੁਝ ਨਵੇਂ ਪਹਿਲੂਆਂ ਨਾਲ। ਇਸ ਗਾਣੇ ਵਿੱਚ ਉੱਚ ਬਜਟ, ਗਲੈਮਰਸ ਵੀਡੀਓ ਅਤੇ ਰਾਗਿਨੀ ਵਿਸ਼ਵਕਰਮਾ ਵਰਗੇ ਪ੍ਰਸਿੱਧ ਕਲਾਕਾਰਾਂ ਦੀ ਭੂਮਿਕਾ ਨੇ ਇਸ ਨੂੰ ਪਰੰਪਰਾਗਤ ਭੋਜਪੁਰੀ ਗੀਤਾਂ ਤੋਂ ਵੱਖ ਕੀਤਾ ਹੈ। ਹਨੀ ਸਿੰਘ, ਜੋ ਕਿ ਪੰਜਾਬੀ ਅਤੇ ਹਿੰਦੀ ਪੌਪ ਖੇਤਰ ਵਿੱਚ ਮਸ਼ਹੂਰ ਹੈ, ਦਾ ਭੋਜਪੁਰੀ ਸੰਗੀਤ ਨਾਲ ਜੁੜਨਾ ਇਸ ਬਾਤ ਦਾ ਸੰਕੇਤ ਹੈ ਕਿ ਇਹ ਸ਼ੈਲੀ ਹੁਣ ਸਿਰਫ਼ ਖੇਤਰੀ ਪੱਧਰ ਤੱਕ ਸੀਮਿਤ ਨਹੀਂ, ਸਗੋਂ ਰਾਸ਼ਟਰੀ, ਅੰਤਰਰਾਸ਼ਟਰੀ ਪਛਾਣ ਬਣ ਰਹੀ ਹੈ। ਭੋਜਪੁਰੀ ਸੰਗੀਤ ਦੀ ਸੱਭਿਆਚਾਰਕ ਮਹੱਤਤਾ ਨੂੰ ਨੁਕਸਾਨ ਪਹੁੰਚਾਇਆ ਜਾ ਰਿਹਾ ਹੈ। ਮੁੱਖ ਧਾਰਾ ਕਲਾਕਾਰਾਂ ਦੁਆਰਾ ਅਸ਼ਲੀਲਤਾ ਨੂੰ ਗਲੋਰੀਫਾਈ ਕਰਨਾ ਸਮਾਜਿਕ ਪ੍ਰਗਤੀ ਵਿਰੁੱਧ ਹੈ। ਭੋਜਪੁਰੀ ਸੰਗੀਤ ਪਹਿਲਾਂ ਹੀ ਇਸ ਸ਼ੈਲੀ ਵਿੱਚ ਸੀ। ਹਨੀ ਸਿੰਘ ਨੇ ਇਸ ਨੂੰ ਵਿਸ਼ਵ ਪੱਧਰ 'ਤੇ ਪੇਸ਼ ਕਰਕੇ ਪ੍ਰਸਿੱਧੀ ਦਿੱਤੀ ਹੈ। ਇਹ ਲੋਕ ਪੀਅਰ ਸੰਗੀਤ ਦਾ ਹਿੱਸਾ ਹੈ, ਜੋ ਕਿ ਬਾਜ਼ਾਰ ਦੀ ਮੰਗ ਨੂੰ ਪੂਰਾ ਕਰਦਾ ਹੈ। ਹਨੀ ਸਿੰਘ ਦਾ ਵਿਵਾਦ ਭੋਜਪੁਰੀ ਸੰਗੀਤ ਦੀ ਉਸ ਦੁਵਿਧਾ ਨੂੰ ਦਰਸਾਉਂਦਾ ਹੈ, ਜਿਸ ਵਿੱਚ ਇਹ ਪ੍ਰਸਿੱਧੀ ਅਤੇ ਵਪਾਰੀਕਰਨ ਦੇ ਚੱਕਰ ਵਿੱਚ ਆਪਣੀ ਸੱਭਿਆਚਾਰਕ ਪਛਾਣ ਗਵਾ ਰਿਹਾ ਹੈ। ਪ੍ਰਸ਼ਨ ਇਹ ਹੈ ਕਿ ਸ਼ੈਲੀ ਸਿਰਫ਼ ਦਰਸ਼ਕਾਂ ਦੀ ਭਾਵਨਾਵਾਂ ਨੂੰ ਭੜਕਾਉਣ ਲਈ ਅਸ਼ਲੀਲਤਾ 'ਤੇ ਨਿਰਭਰ ਰਹੇਗੀ ਜਾਂ ਇਹ ਆਪਣੇ ਸਾਹਿਤਕ ਅਤੇ ਸੰਗੀਤਕ ਵਿਰਸੇ ਨੂੰ ਮੁੜ ਸਥਾਪਿਤ ਕਰਨ ਦੇ ਯੋਗ ਹੋਵੇਗੀ। ਇਹ ਵਿਵਾਦ ਨੇ ਚਰਚਾ ਨੂੰ ਪੁਨਰਜੀਵਤ ਕੀਤਾ ਹੈ ਕਿ ਕਲਾ ਦੀ ਸੁਤੰਤਰਤਾ ਅਤੇ ਸਮਾਜਿਕ ਜ਼ਿੰਮੇਵਾਰੀ ਵਿਚਕਾਰ ਸੰਤੁਲਨ ਕਿਵੇਂ ਬਣਾਇਆ ਜਾਵੇ।